ਭਗਤ ਕਬੀਰ ਤਾਈਂ ਇੱਕ ਰਾਜਾ ਸਦਾ ਦਿੱਕ ਸੀ ਕਰਦਾ, ਜਗਤ ਮੁਕਤੀ ਰਸਤਾ ਦੱਸੋ ਕਹਿ ਕਹਿ ਹੌਕੇ ਭਰਦਾ। ਅੱਕ ਕੇ ਇੱਕ ਦਿਨ ਤੁਰੇ ਭਗਤ ਜੀ, ਮੰਤਰ ਵਾਹਿਗੁਰੂ ਪੜ੍ਹ ਕੇ, ਚੱਲ ਦਿਖਾਵਾਂ ਮੁਕਤੀ ਰਸਤਾ ਪਰਬਤ ਚੋਟੀ ਚੜ੍ਹ ਕੇ। ਭਾਰੇ ਤਿੰਨ ਪੱਥਰਾਂ ਦੀ ਗਠੜੀ ਰਾਜੇ ਨੂੰ ਚੁਕਵਾਈ, ਹੁਕਮ ਦਿੱਤਾ ਇਹ ਲੈ ਚੱਲ ਉੱਪਰ ਨਾਲ ਅਸਾਡੇ ਭਾਈ। ਜ਼ਰਾ ਦੂਰ ਚੱਲ ਰਾਜਾ ਹਫਿਆ, ਕਹਿਣ ਲੱਗਾ ਲੜਖਾਂਦਾ, ਮਹਾਰਾਜ ਬੋਝਾ ਹੈ ਭਾਰਾ, ਕਦਮ ਨਾ ਪੁੱਟਿਆ ਜਾਂਦਾ। ਇੱਕ ਪੱਥਰ ਸੁੱਟਵਾਏ ਭਗਤ ਨੇ ਉਸ ਨੂੰ ਅੱਗੇ ਚਲਾਇਆ, ਥੋੜ੍ਹੇ ਕਦਮ ਫੇਰ ਚੱਲ ਉਸਨੇ ਚੀਕ ਚਿਹਾੜਾ ਪਾਇਆ। ਦੂਜਾ ਪੱਥਰ ਵੀ ਸੁੱਟਵਾ ਕੇ ਫੇਰ ਤੋਰਿਆ ਅੱਗੇ, ਪਰ ਹਾਲੀ ਵੀ ਭਾਰ ਉਸ ਨੂੰ ਲੱਕ ਤੋੜਵਾਂ ਲੱਗੇ। ਔਖੀ ਘਾਟੀ ਬਿਖੜਾ ਪੈਂਡਾ ਉੱਚਾ ਚੜ੍ਹ ਕੇ ਜਾਣਾ, ਨਾਮੁਮਕਿਨ ਸੀ ਭਾਰ ਉਸ ਚੁੱਕ ਕੇ ਅੱਗੋਂ ਕਦਮ ਉਠਾਣਾ। ਤੀਜਾ ਪੱਥਰ ਵੀ ਸੁੱਟਵਾਇਆ, ਰਾਜਾ ਹੌਲਾ ਹੋਇਆ, ਝਟਪਟ ਜਾ ਚੋਟੀ ਤੇ ਚੜ੍ਹਿਆ, ਝਟ ਟੱਪ ਟਿੱਬਾ ਟੋਇਆ। ਹੱਸ ਕੇ ਭਗਤ ਹੋਰਾਂ ਫਰਮਾਇਆ, ਇਹੋ ਮੁਕਤੀ ਰਸਤਾ, ਜਦ ਤੱਕ ਚੋਟੀ ਚੜ੍ਹ ਨਾ ਸਕੀਏ, ਜਦ ਤੱਕ ਬੱਝਾ ਫਸਤਾ। ਤ੍ਰਿਸ਼ਨਾ ਮੋਹ ਅਹੰਕਾਰ ਤਿੰਨ ਹਨ, ਪੱਥਰ ਤੈਂ ਸਿਰ ਚਾਏ, ਭਾਰਾ ਬੋਝਲ ਪਰਬਤ ਤੇ ਕੀਕੁਰ ਚੜ੍ਹਿਆ ਜਾਏ। ਮੁਕਤੀ ਚਾਹੇ ਤਾਂ ਤਿੰਨੇ ਪੱਥਰ ਸੁੱਟ ਕੇ ਹੋ ਜਾ ਹਲਕਾ, ਮਾਰ ਦੁੜੰਗੇ ਉੱਚਾ ਚੜ੍ਹ ਪਾ ਪਰਮ ਜੋਤ ਦਾ ਝਲਕਾ। ਰਾਜੇ ਤਾਈਂ ਗਿਆਨ ਹੋ ਗਿਆ, ਜੀਵਨ ਮੁਕਤੀ ਪਾਈ, ਸੁਥਰੇ ਨੂੰ ਵੀ ਮੁਫਤ ਕੀਮਤੀ ਇਹ ਕੁੰਡੀ ਹਥਿਆਈ, ਸੁਥਰੇ ਨੂੰ ਵੀ ਮੁਫਤ ਕੀਮਤੀ ਇਹ ਕੁੰਡੀ ਹਥਿਆਈ। ਧੰਨਵਾਦ।